ਲਓ ਜੀ, ਆ ਤਾਂ ਜਾਊ ਹੁਣ ਇੰਪਲੀਮੈਂਟ ਆਪਣਾ ਤਲਵਾੜੇ।
ਉਹ ਬਾਅਦ ਚ ਲਾ ਦਾਂਗੇ ਉਹ।
ਟਰੈਕਟਰ ਲੈ ਗਿਆ ਛਿੰਦਾ, ਗੇੜੀ ਲੈ ਗਿਆ, ਮੋਟਰ ਦੀ ਤਾਰ ਵੱਢ ਕੇ ਲੈ ਗਿਆ ਸੀ ਉੱਥੇ, ਕੋਈ ਉਹ ਪਾਉਣੀ ਤੀ।
ਉਰੇ ਉਰੇ
ਇਹਦੇ ਥੱਲੇ ਆ, ਇਹਦੇ 'ਚ ਪਾ ਦਿਓ।
ਬਾਅਦ ਚ ਲਾ ਦਾਂਗੇ ਜੀ, ਉਹ ਕਰਕੇ ਯਾਰ।
ਅੱਛਾ, ਆ ਜਿੰਦਾ ਦੂਜਾ ਬੱਟਾਂ ਛਾਂਗਣੇ ਵਾਲਾ, ਇਹਦੇ ਨਾਲ ਬੱਟਾਂ ਬੁੱਟਾਂ ਛਾਂਗ ਕੇ ਆਉਣੀਆਂ ਨੇ ਉੱਥੇ, ਪਾਣੀ ਛੱਡਣਾ ਅੱਜ। ਤੇ ਇੱਕ ਉਹ ਜੈਕ ਖੋਲ੍ਹਣੇ ਨੇ ਹਜੇ, ਉਹ ਲੱਦਣੇ ਨੇ ਵਿੱਚ, ਲੀਕ ਕਰਦੇ ਨੇ। ਹੈਂ, ਕੀ ਹੋ ਗਿਆ? ਇਹਦੇ ਜੈਕਾਂ ਦੀਆਂ ਸੀਲਾਂ ਲੀਕ ਹੋ ਗਈਆਂ।
ਜੈਕ ਨੂੰ ਮੈਂ ਕਿਹਾ ਕਰਨਾ ਰਾੜ ਪਾ ਕੇ ਚੱਕ ਕੇ ਸੌਖਾ ਹੋ ਜੂ, ਨਿਕਲ ਜੂ ਤੈਨੂੰ।
ਅੱਜ ਟਰਾਲੀਆਂ ਆਪਣੀਆਂ ਗਈਆਂ ਹੋਈਆਂ ਨੇ ਭੋਗਪੁਰ ਮਾਲ ਲਾਹੁਣ, ਬੰਦੇ ਘੱਟ ਰਹਿ ਗਏ, ਅੱਜ ਕੰਮ ਇੱਥੇ ਵਾਲਾ ਬੰਦ ਕਰਤਾ।
ਕਹਿੰਦਾ ਇੱਕ ਨੇ ਚੱਕ ਲੈਣੇ, ਮੈਂ
ਆਹ ਸੀਲਾਂ ਹੋ ਗਈਆਂ ਲੀਕ, ਹੁਣ ਅੱਜ ਵਿਹਲੇ ਆ, ਇਹਨਾਂ ਨੂੰ ਖੋਲ੍ਹ ਕੇ ਕਿਰਾਏ ਲੈਂਦੇ ਆ, ਟਰੈਕਟਰ ਲਵੇੜੀ ਜਾਂਦੇ ਨੇ। ਆਹ ਤਿੰਨੇ ਜੈਕ, ਇੱਕ ਉਹ, ਇੱਕ ਆਹ, ਇੱਕ ਉੱਧਰਲਾ ਹੀ ਲੈ ਕੇ ਜਾਣੇ ਨੇ।
ਉਹ ਜੈਕ ਰਾੜ ਚੱਕ ਲਿਆ, ਜੈਕ ਰਾੜ ਪਈ ਸੀ ਇੱਥੇ ਯਾਰ।
ਇੱਕ ਇਹਦਾ ਗੇਅਰ ਫਸਾ ਲਿਆ ਰਾਤ ਇਹਨੇ, ਗੇਅਰ ਵੀ ਦੇਖਣਾ ਖੋਲ੍ਹ ਕੇ ਵੀ ਜੇ ਮਾਲ ਮੂਲ ਲੱਗਣ ਵਾਲਾ ਉਹ ਲਵਾ ਲਿਆਵਾਂਗੇ। ਉਹ ਵੀ ਲੀਵਰ ਜੇ ਖੋਲ੍ਹਣੇ ਨੇ ਇਹਦੇ ਉੱਪਰੋਂ। ਲਓ ਜੀ, ਆਪਾਂ ਚੱਲੇ ਆ ਹੁਣ। ਪਹਿਲਾਂ ਤਾਂ ਜੈਕ ਦੇਣੇ ਨੇ, ਖੋਲ੍ਹੇ ਨੇ ਜਿਹੜੇ ਲੋਡਰ ਵਾਲੇ ਖੰਨੇ, ਫਿਰ ਤਲਵਾੜੇ ਉੱਥੇ ਅਜੇ ਬੱਟਾਂ ਬੁੱਟਾਂ ਦੀ ਮੁਰੰਮਤ ਕਰਨੀ ਆ। ਤੇ ਮੋਟਰ ਮੂਟਰ ਦਾ ਕੰਮ, ਤਾਰਾਂ ਤੂਰਾਂ ਪਾਉਣ ਗਿਆ ਮਿਸਤਰੀ। ਰੋਟੀ ਲੈ ਲਈ ਛਿੰਦੇ ਉਹਨਾਂ ਦੀ? ਹੈਂ,
ਨਹੀਂ ਲੈ।
ਬੰਦੇ ਦੋ ਗਏ ਹੋਏ ਨੇ ਆਪਣੇ ਉੱਥੇ ਪਹਿਲਾਂ, ਬਾਕੀ ਤੁਹਾਨੂੰ ਮਿਲਦੇ ਆ ਹੁਣ ਉੱਥੇ ਜਾ ਕੇ। ਆਪਾਂ ਆ ਗਏ ਹੁਣ ਇੱਥੇ। ਇੱਥੇ ਆਇਆ ਹੈ ਬਬਲਾ ਮਿਸਤਰੀ ਖੰਨੇ ਵਾਲਾ। ਇਹ ਕਹਿੰਦਾ ਵੀ 21 ਤਰੀਕ ਨੂੰ ਮੀਂਹ ਪੈ ਜਾਣਾ, ਹੁਣ ਦੇਖਦੇ ਆ। ਇਹ ਕਹਿੰਦੇ ਨਾਲ ਭਵਿੱਖਬਾਣੀਆਂ ਵੀ ਕਰਦਾ ਪੰਡਤ ਆ।
ਲਾ ਲਓ ਜੀ।
ਹੱਥ ਵੀ ਦੇਖ ਲੈਣਾ ਬਬਲੇ। ਜੋੜ ਜੋੜ ਲਾ ਤੇ ਛਿੰਦੇ ਉਹਨਾਂ ਨੇ, ਕੇਬਲ ਪਾਤੀ ਨਵੀਂ। ਨਾਲੇ ਸਾਰੇ ਚੋਰਾਂ ਨੂੰ ਬੇਨਤੀ ਆ ਵੀ ਜਿਹੜੀ ਕੇਬਲ ਆ ਅਸੀਂ ਹੁਣ ਅਲਮੀਨੀਅਮ ਦੀ ਪਾਤੀ, ਚਾਹੇ ਦੇਖ ਲਓ ਉਹ ਪਈ ਆ, ਇਹਦੇ ਪੈਰਾਂ 'ਚ ਪਈ ਆ, ਐਵੇਂ ਨਾ ਵੱਢੀ ਜਾਏ, ਬਣਨਾ ਕੁਛ ਨਹੀਂ ਤੁਹਾਡਾ। ਠੀਕ ਹੈ, ਖਾ ਲਓ ਵੀ ਖਾ ਲਓ ਰੋਟੀਆਂ ਰੋਟੀਆਂ। ਲਓ ਜੀ, ਮੋਟਰਾਂ ਕਰਤੀਆਂ ਚਾਲੂ ਉਰੇ, ਇੱਕ ਹੋ ਚੱਲਦੀ ਆ ਪਰੇ, ਇਹ ਉਹ ਦੇਖ, ਇੱਕ ਇੱਧਰ ਚੱਲਦੀ ਆ। ਆਹ ਛਿੰਦੇ ਹੋਣੀ ਹੁਣ ਕੇਬਲ ਦੱਬਣ ਲੱਗੇ ਨੇ।
ਦੱਬ ਕੇ ਇਹਨਾਂ ਨੇ ਆ ਜਾਣਾ। ਹੁਣ ਕੱਲ੍ਹ ਨੂੰ ਇੱਥੇ ਬੰਦਾ ਛੱਡਦੇ ਆ ਪੱਕਾ, ਫਿਰ ਕੱਦੂ ਕੁੱਦੂ ਕਰਨ ਲੱਗੀਏ, ਲਾਈਏ ਰੌਣਕਾਂ। ਅੱਜ ਕਹਿੰਦੇ ਗਰਮੀ ਜ਼ਿਆਦਾ, ਅੱਜ ਨਹੀਂ ਉਰੇ ਰਹਿਣਾ, ਕੱਲ੍ਹ ਤੋਂ ਕਹਿੰਦੇ ਠੰਡ ਹੋ ਜਾਣੀ ਆ। ਲਓ ਜੀ, ਅਸੀਂ ਆ ਗਏ ਹੁਣ ਰਾਜਦੀਪ ਕੋਲੇ। ਇਹ ਮੁੰਡਾ ਬਹੁਤ ਅੱਜ ਲਿਬੜਿਆ ਪਿਆ ਸਿਰ ਤੋਂ ਪੈਰਾਂ ਤੱਕ,
ਬਹੁਤ ਮਿਹਨਤੀ ਹੈ।
ਬਸ ਜੱਟਾਂ ਦਾ ਤਾਂ ਇਹੀ ਕੰਮ ਹੁੰਦਾ ਅੰਕਲ।
ਮਿਹਨਤੀ ਬਹੁਤ ਆ। ਜਾਂ ਠੇਕੇ ਜਾਂ ਠਾਣੇ।
ਹੋਰ ਕੰਮ ਲੱਗੇ ਹੋਇਆ, ਦੇਖੋ ਮੋਟਰ ਕੱਢ ਲਈ, ਇਹ 'ਚ ਹੁਣ ਪਲਾਸਟਿਕ ਦੀ ਡਿਲੀਵਰੀ ਪਾਤੀ।
ਅੱਛਾ, ਇਹ ਮੋਟਰ ਕਦੇ ਕੱਢ ਲੈਂਦੇ ਨੇ, ਕਦੇ ਮੋਟਰ ਨੂੰ ਪਾ ਦਿੰਦੇ ਨੇ। ਮੇਰੀ ਗੱਲ ਸੁਣੋ, ਉਹ ਬਾਕੀ ਦਾ ਠੀਕ ਆ, ਉਹ ਮੂਹਰੇ ਹੋਰੇ ਕੁਛ ਫੜਾਤਾ ਵਰਿੰਦਰ ਨੂੰ। ਨਾ ਬਿੰਗੀ ਜੀ ਨਾਲ ਤਾਂ ਫੇਰ ਰਹਿ ਗਈ।
ਨਹੀਂ, ਉਹ ਥੱਲੇ ਇੱਟਾਂ ਲਾਵਾਂਗੇ ਉੱਥੇ ਤੇ
ਹਾਂ, ਉਹ ਇੱਕ ਉਹ 3 ਇੰਚੀ ਰਹਿ ਗਿਆ ਜਿਹੜਾ ਉਹ ਮੋੜ ਤੇ ਜਿਹੜਾ ਸਾਗਟ ਆ
ਕਿਹੜਾ, ਉਹ ਵੀ ਹੁਣ ਬਦਲ ਦਾਂਗੇ।
ਨਾਲ, ਉਹ ਜਿਹੜੀ ਡਿਲੀਵਰੀ ਪਾਈ ਦਾ ਤਾਂ ਹੀ ਫਾਇਦਾ ਜੇ ਉੱਥੋਂ ਚਾਰ ਹੋਊ।
ਹੁਣ ਸਿੱਧੀ ਕਰ ਲਈਏ ਨਾ ਇਹਦਾ, ਫਿਰ ਪੈਪ ਬੈਂਡ ਲਾ ਦਾਂਗੇ ਨਵਾਂ ਲਿਆ ਕੇ।
ਤੁਸੀਂ ਤਾਂ ਉਹੀ ਕੰਮ ਕਰਤਾ ਕਿ ਜਿਹੜੇ ਪੁਰਾਣੇ ਜ਼ਮਾਨੇ ਤੇ ਬੁੜੇ ਹੁੰਦੇ ਸੀ ਜਾਂ ਹਨੇਰਾ ਹੋ ਜਾਂਦਾ ਸੀ ਪਹਿਲੇ ਜ਼ਮਾਨੇ 'ਚ ਜੀ, ਬਾਹਲੇ ਚਿਰ ਪੁਰਾਣੇ ਦੀਆਂ ਗੱਲਾਂ ਨੇ, ਉਹਨਾਂ ਨੂੰ ਐ ਨਹੀਂ ਸੀ ਪਤਾ ਹੁੰਦਾ ਵੀ ਸੂਰਜ ਛਿਪ ਗਿਆ, ਹਨੇਰਾ ਹੋ ਗਿਆ। ਉਹ ਪਤਾ ਹੀ ਕਰਦੇ ਸੀ ਜਾਂ ਹਨੇਰਾ ਹੋ ਜਾਣਾ, ਲੈ ਕੇ ਦੋਲੇ ਅੰਦਰ ਜਾਣਾ, ਇਹ ਪੰਡ ਪਾਉਣੀ, ਬਾਹਰ ਢੇਰੀ ਕਰਨਾ। ਕਹਿੰਦੇ ਹਨੇਰਾ, ਉਹਨੂੰ ਕਹਿੰਦੇ ਵੀ ਲੋਕ ਹਨੇਰਾ ਹੀ ਢੋਈ ਜਾਂਦੇ ਸੀ, ਇੰਨੇ ਢੋਂਦੇ ਢੋਂਦੇ ਦਿਨ ਚੜ੍ਹ ਜਾਂਦੇ, ਕਹਿੰਦੇ ਦੇਖਿਆ ਸਾਰਾ ਧੂ ਕੇ ਬਾਹਰ ਸੁੱਟਤਾ ਜਿੰਨਾ ਹਨੇਰਾ ਸੀ।
ਨਹੀਂ ਉਹ
ਦੇਖੋ ਮੁੰਡੇ ਨੇ ਝੰਡਾ ਟਰਾਇਆ ਮੋਟਰ ਤੇ, ਭਾਰਤੀ
ਹਾਂ
ਹਾਂ ਜੀ, ਇਹ ਕਿਸਾਨ ਯੂਨੀਅਨ ਰਾਜੇਵਾਲ ਦਾ ਮੁੰਡਾ ਹੈਗਾ ਉਹ।
ਕਿਸਾਨ ਯੂਨੀਅਨ
ਕੀ ਆ ਓਏ?
ਮੈਂਬਰ ਮੈਂਬਰ ਹੈ।
ਨਹੀਂ, ਮੈਂਬਰ ਨਹੀਂ ਹੈਗਾ ਉਹ ਤਾਂ।
ਹਾਂ,
ਇੱਕ ਦਿਨ ਉੱਥੇ ਗਏ ਸੀ ਅਸੀਂ ਕੰਗਰਾਲੀ ਵਾਲਿਆਂ ਨਾਲ, ਉਹ ਰੋਡ ਸ਼ੋਅ ਕੱਢੇ ਸੀ ਉਦੋਂ, ਮੈਂ ਟਰੈਕਟਰ ਤੇ ਲਾਤਾ ਸੀ, ਲਿਆ ਕੇ ਉਰੇ ਲਾਤਾ ਬੰਦੇ ਨੇ, ਲਾਤਾ ਜਾ
ਅੱਛਾ, ਓਕੇ।
ਜੱਟਾਂ ਨੂੰ ਸਮਰਥਨ ਕਰਦਾ।
ਜਾ। ਹਾਂ,
ਇਹ ਇੱਕ ਨਾ ਜੀ ਗੱਲ, ਇਹ ਮੁੰਡੇ ਦੀ ਫੈਕਟਰੀ ਬੰਦ ਕਰਾਊਗਾ ਗੈਸ ਵਾਲੀ, ਚੱਲਣ ਦੀ ਸਾਲਿਆ ਆਪਣੀ ਪਰਾਲੀ ਤਾਂ ਹੀ ਵਿਕਣੀ ਹੈ।
ਫੈਕਟਰੀ ਬੰਦ ਹੋਣੀ ਚਾਹੀਦੀ ਹੈ। ਨਹੀਂ
ਕੁਛ ਨਹੀਂ ਕਹਿੰਦੀ ਆਪਾਂ ਨੂੰ। ਆਹ ਫੋਰਮੈਨ ਜੀ ਲੱਗੇ ਹੋਏ ਸਾਡੇ, ਇਹ ਬੜੇ ਹੈੱਡ ਫੋਰਮੈਨ ਨੇ।
ਓਏ, ਵਿਚਾਲੇ ਇੱਕ ਇੱਟ ਤੋਂ ਹੋਰ ਦੋ ਵਿਚਾਲੇ ਦਾ ਨੀਵਾਂ ਕਰਤਾ।
ਸਾਡੀ ਕੀ
ਚੁੱਪ ਬਾਤ ਆ ਜੋ।
ਤੋੜਨਾ ਦੇ ਓਏ।
ਨਹੀਂ, ਉਹਦਾ ਕੋਈ ਫਸਾਇਆ ਹੀ ਹੋਇਆ।
ਹੈ
ਉੱਚਾ ਚੱਕੋ।
ਹੋਰ ਮੈਂ ਜੀ ਚਲਾ ਦਈਏ ਸੱਚ ਫਿਰ।
ਪਾਣੀ ਚੈੱਕ ਕਰਨਾ ਮੈਂ ਕਹਾ ਉਹ ਆ ਫਿਲਟਰ। ਲਓ ਜੀ, ਸਾਰਿਆਂ ਨੂੰ ਪਾਣੀ ਦਿਖਾ।
ਆ ਪਾਣੀ ਜੋ ਅੰਕਲ ਜੀ
ਇਹ ਹੁਣ ਉਹ ਕਹਿੰਦੇ ਪਾਣੀ ਵੀ ਚੈੱਕ ਕਰੋ, ਮੋਟਰ ਦਾ ਖਾਰਾ ਤਾਂ ਨਹੀਂ ਹੈਗਾ।
ਕਿੰਨਾ ਆ? 26 ਬਹੁਤ ਮੈਂ ਚੱਲ ਰਿਹਾ 26 ਦੇ ਤੋਂ 25 ਨਹੀਂ, ਇਹ 15 ਹੀ ਮੋਟਰ ਦਾ 15 ਦਾ ਕਨੈਕਸ਼ਨ
ਪਾਣੀ ਦਾ ਸਵਾਦ ਹੋਰੇ ਲੋੜ ਦਾ, ਹੋਰੇ ਲੋੜ ਦਾ ਸਵਾਦ ਆ।
ਵਧੀਆ ਲੱਗਿਆ।
ਸਾਰਿਆਂ ਨੂੰ ਵਧੀਆ ਗੱਲ ਤਾਂ ਇਹ ਆ ਵੀ ਜਿਹੜਾ ਆਹ ਜਿਹਨੇ ਔਲੂ ਬਣਾਇਆ, ਆਪਾਂ ਕੋਈ ਇਹਨੂੰ ਬਹੁਤ ਨਾਂ ਨੇ, ਕੋਈ ਚਬੱਚਾ ਕਹਿ ਦਿੰਦਾ। ਇਹ ਕੰਗਰਾਲੀ ਪਿੰਡ ਜ਼ਮੀਨ ਇਹ ਆਪਾਂ ਨੇ ਲਈ ਦੀ ਠੇਕੇ ਤੇ, ਵੀ ਉਹ ਮਿਸਤਰੀ ਜੇ ਮੈਨੂੰ ਮਿਲ ਜਵੇ, ਉਹਨੂੰ 11 ਰੁਪਈਆਂ ਨਾਲ ਸਨਮਾਨ ਕਰਨੇ ਵਾਲਾ।
ਕਾਹਨੂੰ ਡੰਡ ਲਾਈ ਜਾਂਦੇ ਵਿਚਾਰਿਆਂ ਦੀ।
ਦੇਖੋ ਵੀ ਜੇ ਬੰਦਾ ਔਲੂ 'ਚ ਵੜ ਜਵੇ, ਜੇ ਨਹਾਉਣਾ ਹੋਵੇ ਲੱਤਾਂ ਕਿੱਧਰ ਨੂੰ ਨਸਾਲੂ, ਇਹ ਗੱਲ ਸੋਚਣੇ ਵਾਲੀ ਆ ਹੁਣ। ਇਹ ਹੁਣ ਆਪਾਂ ਨਵਾਂ ਬਣਾਵਾਂਗੇ ਇੱਥੇ, ਕਹਿੰਦੇ ਅਗਲੇ ਸਾਲ ਸਹੀ ਵੀ ਗਾਹਾਂ ਨੂੰ ਪੈਪ ਦੱਬਣੇ ਨੇ। ਲਓ ਜੀ, ਨਹਿਰ ਵਾਲਾ ਪਾਣੀ ਆਪਣੇ ਆ ਗਿਆ ਤੇ ਪਟਵਾਰੀ ਸਾਹਿਬ ਦਾ ਕੱਲ ਫੋਨ ਆ ਗਿਆ ਸੀ, ਭਰਤਾ ਇਹਨੇ ਇੱਕ ਖੇਤ ਆਪਣਾ, ਤੇ ਪਾਣੀ ਨਹਿਰ ਦਾ ਹੀ ਚੱਲ ਰਿਹਾ।
ਹੁਣ ਇਹਨੂੰ ਇੱਕ ਦੋ ਦਿਨ ਚ ਆਪਾਂ ਕੱਦੂ ਕਰਨ ਲੱਗ ਜਾਂਗੇ ਨਹਿਰ ਵਾਲੇ ਦਾ। ਜੇ ਅੱਜ ਔਰ ਕੱਲ੍ਹ ਦਾ ਦਿਨ ਤਾਂ ਹਲੇ ਖੇਤ ਗਿੱਲਾ ਕਰਾਂਗੇ, ਕਿਉਂ ਇਹ ਤਾਂ 24 ਘੰਟੇ ਆਪਣੀ ਚੱਲਦਾ, ਇਹਨੇ ਸੁੱਕਣਾ ਨਹੀਂ ਹੈ ਪਾਣੀ ਨੇ, ਫਿਰ ਨਾਲ ਦੀ ਨਾਲ ਗਾਹਾਂ ਕੱਦੂ ਕਰੀ ਜਾਵਾਂਗੇ।
ਥੈਲੇ ਲਾਤੇ ਵੀ ਹੁਣ ਵੀ
लगा ये थैला है।
ਲਾ ਦੋ ਵੀ।
ਵਧੀਆ ਵੈਸੇ ਸੂਆ ਸਾਰਾ ਸਾਫ਼ ਕਰਕੇ ਪਾਣੀ ਛੱਡਿਆ ਇਹਦਾ ਭਗਵੰਤ ਮਾਨ ਕੈੜਾ।
ਅੱਗੇ ਕੋਈ ਸੂਆ ਨਹੀਂ ਸਾਫ਼ ਕਰਦੇ, ਦੱਸ ਦੋ ਇੰਨਾ ਚਿਰ ਹੋ ਗਿਆ ਆਪਾਂ ਨੂੰ।
ਹਾਂ, ਪਹਿਲਾਂ ਕਲੇਸ਼ ਹੀ ਰਹਿੰਦਾ ਸੀ ਕਦੇ, ਪਹਿਲਾਂ ਤਾਂ ਸਾਡੇ ਪਾਣੀ ਨਹੀਂ ਆਉਂਦਾ ਜਿੰਨਾ ਚਿਰ ਮੀਂਹ ਨਹੀਂ ਸੀ ਪੈਂਦਾ। ਇਹ ਵੀ ਭਗਵੰਤ ਮਾਨ ਉਹਨਾਂ ਕਰਕੇ ਆਉਣ ਲੱਗਿਆ, ਨਹੀਂ ਤਾਂ ਮੀਂਹ ਪਏ ਤੇ ਸਾਨੂੰ ਪਾਣੀ ਮਿਲਦਾ ਹੁੰਦਾ ਸੀ।
सारे में निकाल दिया, वहाँ लग गया है।
ਪਹਿਲਾਂ ਸਾਡੇ ਪਾਣੀ ਭੋਰਾ ਨਹੀਂ ਸੀ ਆਉਂਦਾ ਹੁੰਦਾ, ਰੌਲਾ ਹੀ ਪਈ ਜਾਂਦਾ ਹੁੰਦਾ ਸੀ ਗਾਹਾਂ ਵਾਲਿਆਂ ਨਾਲ।
हाँ
ਸਿਰੇ ਦੇ ਲਾ।
ਆਹ ਦੇਖੋ ਐਨ ਖਾਲ ਵਾਂਗੂ ਪਹਿਲਾਂ ਸੂਆ ਅਗਲੇ ਨੇ ਸਾਫ਼ ਕਰਿਆ,
वहाँ।
ਹਾਂ, ਉਹ ਉੱਥੇ ਛੱਡ ਜਾਣਾ ਨਾ, ਉਹਦੇ ਮੂਹਰੇ ਲਾ ਦੋ।
ਪਹਿਲੇ ਤਾਂ ਸਾਲੇ ਰਾਹਾਂ 'ਚ ਖਾ ਜਾਂਦੇ ਸੀ ਪੈਸੇ ਪੂਸੇ। ਦੇਖੋ ਜਿਵੇਂ ਆਪਾਂ ਖਾਲ ਨੂੰ ਸਾਫ਼ ਕਰਕੇ ਪਾਣੀ ਛੱਡਦੇ ਹਾਂ, ਐਂ ਛੱਡਦੀ ਆ ਭਗਵੰਤ ਮਾਨ ਸਰਕਾਰ। ਇਹ ਤਾਂ ਗੱਲ ਹੈ ਹੀ ਇਹ ਹੈ।
ਮੈਂ ਉੱਤੇ ਦੇ ਥੱਲੇ ਦੇ ਉੱਪਰ ਨਹੀਂ ਜਾਏਗੀ।
ਪਾਣੀ ਪੂਰਾ ਜ਼ੋਰ ਨਾਲ ਆ ਰਿਹਾ, ਨਾਲੇ ਅੱਜ ਪਹਿਲੇ ਦਿਨ ਹਲੇ ਹੁਣੇ ਆਇਆ ਪਾਣੀ, ਮੰਨ ਲਓ ਸਵੇਰੇ ਕੇ, ਤਾਂ ਵੀ ਪਾਣੀ ਦਾ ਫੁੱਲ ਪ੍ਰੈਸ਼ਰ ਆ।
ਨਾਲੇ ਆ ਵੀ ਦੱਸੋ ਵੀ ਨਾਲ ਆ ਵੀ ਕਹਿੰਦੇ ਨੇ ਆਪਦੀ ਡਾਫ ਲਾ ਲਓ।
ਨਾਲੇ ਹੋਰ ਵੀ ਗੱਲ ਆ ਦੱਸਣ ਵਾਲੀ ਵੀ ਆਹ ਜਿਹੜਾ ਹੁਣ ਮੂਹਰੇ ਆਪਾਂ ਲਾ ਰਹੇ ਆ, ਇਹ ਬਕਾਇਦਾ ਉਹਨਾਂ ਸਰਕਾਰ ਵੱਲੋਂ ਸਾਨੂੰ ਆਰਡਰ ਆ ਜਿਹੜਾ ਮਹਿਕਮਾ ਵੀ ਜੇ ਤੁਹਾਡੇ ਪਾਣੀ ਨਹੀਂ ਚੜ੍ਹਦਾ ਆਪਣਾ ਲਾ ਕੇ ਰੱਖੋ, ਪਾਣੀ ਪੂਰਾ ਵਰਤੋ, ਘੱਟ ਪਾਣੀ ਨਹੀਂ ਵਰਤਣਾ।
ਯਹਾਂ ਲਗਾ ਉਹ ਉੱਥੇ ਲਾ ਸਿਰੇ ਤੇ।
ਇਹੀ ਫਰਕ ਹੁੰਦਾ ਜਿਹੜਾ ਬੰਦਾ ਜ਼ਮੀਨ ਤੋਂ ਉੱਠਿਆ ਹੁੰਦਾ ਨਾ ਭਗਵੰਤ ਮਾਨ ਵਾਂਗੂ, ਉਹਨੂੰ ਪਤਾ ਹੁੰਦਾ ਵੀ ਜੱਟ ਨੂੰ ਕਿੱਥੇ ਕਿਹੜੀ ਲੋੜ ਆ। ਸਾਡੇ ਲੋਕ ਫੇਰ ਵੀ ਵੋਟਾਂ ਹੋਰਾਂ ਨੂੰ ਪਾ ਜਾਂਦੇ ਨੇ ਜਾਣੀ।